आज काल तक ऐसी परंपरा चली है मनुखी मन दी कि मनुखी मन प्रकृति ਦੇ ذره ذره ਤੋਂ ਪ੍ਰਭਾਵਿਤ ਹੁੰਦਾ ਹੈ और ਉਸ ਦਾ ਜੈਸੇ ਪ੍ਰਭਾਵ ਪੈਂਦਾ ਹੈ ਇਹ ਆਪਣੇ ਪ੍ਰਭਾਵ ਨੂੰ ਬੋਲਾਂ ਦੇ ਰਾਹੀਂ ਹਾਉ ਭਾਉ ਦੇ ਰਾਹੀਂ ਪ੍ਰਗਟ ਕਰਦਾ ਰਿਹਾ ਹੈ आज काल ਤੋਂ ਕੁਝ ਫਕੀਰ ਸੰਤ ਜਗਾਂ ਨੇ بارہ مہینے دا بھی کچھ اپنا اور جیان، جیان سوج سمجھ جگت دے سامنے رکھی ہے, اتنی ہے کہ سورج ترتوی گردش رد دیا نا بدلدی نا جیسے کی پتشا دی سورج ایک انیک نان سورج ایک, ایک نہیں, نہیں سورج جد رس نو چڑ کے دسری راس ویش کردا ہے تو واطور پلتا آدھ تبدیلی آدمی کچھ کرانتی آدھی ہے اسی واسطے ਉਸ ਦਿਨ ਦਾ ਨਾਮ ਹੈ ਸੰkranth ਜਿਹਦਾ ਪੰਜਾਬੀ ਉਚਾਰਨ ਹੈ ਸੰਗ੍ਰਾਂਤ ਸੰkranth ਜਿਹਦੇ ਰਾਹੀਂ ਕ੍ਰਾਂਤੀ ਘਟਿਤ ਹੁੰਦੀ ਹੈ ਇੱਕ ਰਾਸ ਨੂੰ ਛੱਡ ਕੇ ਸੂਰਜ ਨੇ ਅੱਜ ਦੂਸਰੀ ਰਾਸ ਦੇ ਵਿੱਚ ਪ੍ਰਵੇਸ਼ ਕੀਤਾ ਆਰਧਕਾਲ ਤੱਕ ਐਸੀ ਹੀ ਵਿਚਾਰਧਾਰਾ ਰਹੀ ਕਿ ਗ੍ਰਹਿ ਨਿਛਤਰਾ ਦਾ ਸੂਰਜ ਚੰਤਾਰਿਆਂ ਦਾ ਮਨੁੱਖ ਦੇ

دی چال اس واسطے ٹھیک نہیں ہے گروہ ارجن دیو جی مہاراج گروہ نانک جی مہاراج اچارن ماہر اچار اس مو گل رکھ دیتی ہے دکھ تے ٹی دے کرما دی من سورج کی گتی کا لازمی پربا پتی جو روپ بدل دی اس دا مندے تے لازمی پرباہ پیندا ہے جیسے کہ جس دن چندرمہ سمپورن ہوندہ ہے جس دن پورن ماش کے دن مہینہ پورا ہو گیا پہلے گرتی چندرمہ دن آل سمبندت سے تو اس دن سمندر دے اچھال آ جاندے ہے چندرمہ دی کشش کر گیا تو جس سمندر اچھل پیندہ ہے تو ایک خیال پر چلت ہویا منکدہ من بھی اچھل سکتا ہے ਮਨੁੱਖ ਦੀ ਚੇਤਨਾ ਵੀ ਉਛਲ ਸਕਦੀ ਹੈ ਕਿਉਂਕਿ ਇਸ ਪ੍ਰithvi ਦੇ ਤੇ ਸੂਰਜ ਚੰਨ ਤਾਰੇ ਗ੍ਰਹਿ ਨਿਛਤਰਾ ਦਾ ਆਪਣਾ ਇੱਕ ਕਾਫੀ ਪਰਵਲ ਪ੍ਰਭਾਵ ਹੈ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਸ ਪਾਵਨ ਵਾਕ ਦੇ ਫਰਮਾਨਾ ਕਿ ਦੁੱਖ ਸੁਖ ਦੀ ਖੇਡ ਤੇ ਕਰਮਾਂ ਦੀ ਹੈ ਬਾਕੀ ਰੁਚੀਆਂ ਦੇ ਤਬਦੀਲੀ ਮੌਸਮ ਕਰਕੇ ਆ ਸਕਦੀ ਹੈ

ਤੇਰੇ ਤੇ ਖੋਸ਼ੀਆਂ ਤੋਂ ਵਿਛੜਿਆ ਪਰ ਇਹ ਵਿਛੋੜਾ ਸਡੇ ਕਰਮਾ ਕਰਕੇ ਹੈ ਸੂਰਜ ਚੰ ਤਾਰਿਆਂ ਕਰਕੇ ਨਹੀਂ ਗੈਣ ਛਤਰਾਂ ਦੀ ਗਰਦਿਸ਼ ਕਰਕੇ ਨਹੀਂ ਸਿਤਾਰੇ ਸਿਆਰਿਆਂ ਦੀ ਚਾਲ ਕਰਕੇ ਨਹੀਂ ਕਰਮਾ ਕਰਕੇ ਹੈ ਪ੍ਰਭੂ ਅਸੀਂ ਸੁਖ ਤੋਂ ਵਿਛੜ ਗਏ ਆਨੰਦ ਤੋਂ ਵਿਛੜ ਗਏ ਤੇਰੇ ਰਸ ਤੋਂ ਵਿਛੜ ਗਏ ਤੇਰੇ ਨਾਮ ਤੋਂ ਵਿਛੜ ਗਏ ਤੇਰੇ ਤੋਂ ਵਿਛੜ ਗਏ ਬਿਛੜਿਆ ਆਪਣੇ ਕਰਮਾ ਕਰਕੇ ਪ੍ਰਭੇ ਪ੍ਰਭੂ ਹੁਣ ਤੂੰ ਬਖਸ਼ਿਸ਼ ਕਰ ਤਾਂ ਕਿ ਮੇਲ ਹੋਵੇ ਕਰ ਕਿਰਪਾ ਮੇਲ ਹੋ ਰਾਂ ਚਾਰ ਕੁੰਟ ਦਇਜਿਸ ਬ੍ਰਮੇ ਥਕ ਆਏ ਪ੍ਰਭ ਕੀ ਹਾਂ ਪਥਵੀ ਦੇ ਚਾਰੇ ਕੋਨੇ ਅਨੰਤ ਜਨਮ ਅਸੀਂ ਭਟ ਗਏ ਹਕ ਵਕ ਜਨਮਾਂ ਦੇਚ ਪਰ ਹੁਣ ਥੱਕ ਕੇ اے ਪ੍ਰਭੂ ਤੇਰੀ ਸ਼ਰਨ ਵਿੱਚ ਆਏ ਇਸ ਗੰਦਰੀ ਸੋਧ ਪੈ ਗਈ ਹੈ ਇਸ ਵੇਲੇ ਦੀ ਸਮਝ ਪੈ ਗਈ ਹੈ ਧੇਨ ਦੋਦੇ ਤੇ ਬਾਹਰੀ ਕਿਤੇ ਨਾ ਆਵੇਗਾ ਜਦਿਲ ਗਊ ਦੁੱਧ ਹੀ ਨਹੀਂ ਦੇ ਰਹੀ ਉਹ ਕਿਹੜੇ ਕੰਮ ਦੀ ਉਹ ਤੇ ਬੋਝ ਹੈ ਉਹ ਤੇ ਭਾਰ ਹੈ ਜਲ ਬਿਨ ਸਾਖ ਕੁਮਲਾਵਤੀ ਉਪਜੇ ਨਹੀਂ ਦਾਮ ਜਿਸ ਥੇਤੀ ਨੂੰ ਪਾਣੀ ਨਹੀਂ ਦਿੱਤਾ ਜਾ ਰਿਹਾ ਕੁਮਲਾ ਜਾਏਗੀ

ਸਾਨੂੰ ਦੇ ਹੀ ਸਭ ਖਾਂ ਇੱਕ ਪਰਿਪੂਰਣ ਪ੍ਰਮਾਤਮਾ ਤੋਂ ਬਿਨਾ ਜੀਵਨ ਦਾ ਸਾਰਾ ਹਾਰ ਸੰਗਾਰ ਸਾਰੇ ਸੁਖ ਸਾਰੇ ਰਸ ਖਾਰ ਮਲੇ ਕੱਚੇ ਨੇ ਮਿੱਠੇ ਆ ਨੇ ਯਾਰਤ ਨੇ ਪ੍ਰਭ ਸੁਆਮੀ ਕੰਤ ਵਿਹੌਣੀਆਂ ਮੀਤ ਸਜਨ ਸਭ ਦਾ ਦਰਸਲ ਜਦ ਵੀ ਕੋਈ ਪ੍ਰਭੂ ਤੋਂ ਟੁੱਟਦਾ

ایسا پربو ملے جو نیچل ہے ٹک ماہ روپی گرو ارجن دیو جی مہاراج نے پاون پویتر واق اچار ست گرو چیت مہینے آرمب کردے سد بکمنی سمت ہے اس دی شروعات گنتی چیتر تر चेत्र पहला महीना है जैसे ईसवी संवत्दा जनवरी पहला महीना है इसरा बिक्रम संवत्दा पहला माह चैत्र है चित्र दी विचार सद्गुरु इंद्र दस्ते में चेत गोविंद अराघिए होवे आनंद गणा जे किदरे चैत्र दे नैने विच

ਸੰਗਤ ਵਿੱਚ ਪ੍ਰਭੂ ਦੀ ਉਹ ਗੱਲ ਸੁਣੀ ਲਈ ਸਫਲ ਹੋ ਗਈ ਸਤ ਸੰਗ ਦੀ ਤਾਲਿਆ ਸਫਲ ਹੋ ਗਿਆ ਅਗਰ ਰਸਨਾ ਉਸ ਦਾ ਨਾਮ ਜਪਣ ਲੱਗ ਪਈ ਤਾਂ ਸਾਬ ਕਹਿੰਦੇ ਨੇ ਜਿਨ ਪਾਇਆ ਪ੍ਰਭ ਆਪਣਾ ਤਾਇ ਤੇ ਸੇਗਣਾ ਜਪ ਜਪ ਕੇ ਜਿਨ੍ਹਾਂ ਨੇ ਪ੍ਰਾਤਮਾ ਦੀ ਪ੍ਰਾਪਤੀ ਕਰ ਲਈ ਸੰਸਾਰ ਤੇ ਆਇਆ ਉਹਨਾਂ ਦਾ ਸਫਲ ਹੋ ਗਿਆ ਲੇਖੇ ਲੱਗੇ ਇੱਕ ਖਿੰਨ ਤਿਸ ਦਿਨ ਜੀਵਣਾ

ਬਨਸਪਤੀ ਦੇ ਚ ਹੈ ਕਣ ਕਣ ਦੇ ਚ ਹੈ ਸੋ ਪ੍ਰਭ ਚਿੱਤ ਨ ਆਵਈ ਕਿਤਨਾ ਦੁਖ ਗਣਾ ਐਸਾ ਪ੍ਰਮਾਤਮਾ ਅਗਰ ਚੇਤੇ ਨਾ ਹੋਵੇ ਤੋ ਜਿਤਨਾ ਦੁਖ ਪੈਦਾ ਹੁੰਦਾ ਹੈ ਸਹਿਬ ਕਰਨਾ ਅਸੀਂ ਹੈ ਉਹਦੀ ਗਿਣਤੀ ਨਹੀਂ ਹੋ ਸਕਦੀ ਉਹਨੂੰ ਤੋਲਣਾ ਔਖਾ ਹੈ ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ ਜਿਨ੍ਹਾਂ ਨੇ ਚੇਤਰ ਦੇ ਨਹੀਂ ਨੇ ਦੇ परमात्मा ਦੇ ਗੁਣਾ ਦਾ ਰਮਨ ਕੀਤਾ ਉਹਦੇ ਨਾਮ ਦੀ ਅराधना ਕੀਤੀ ਉਹਨਾਂ ਦਾ ਭਗਤ ਮਨਾ ਉਹ ਬਹੁਤ ਵੱਡਾ ਹੋ ਗਿਆ ਮਹਾਨ ਹੋ ਗਿਆ ਉਹ ਬਹੁਤ ਵੱਡੇ ਭਾਗਾਂ ਵਾਲੇ ਨੇ ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ ਸਾਰੇ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਹਰੀ ਦੇ ਦਰਸ਼ਨਾਂ ਨੂੰ ਜੇਤੁਰ ਦੇ ਮੈਨ ਹੈ ਮਨ ਲੋਚਦਾ پرب ملے ایشور ملے چیت ملا سو پرب لگان چیتر مہینے ملاپ کرا دس دچن سنا دس دے پیری پیندا می اسی چرنی لگا چیتر مہینے کا جو ایک ابیاسی ایک جگہسو تک سا جو پربا پی

ਪੁਛਾਣ ਕੀਤਾ ਹੋਇਆ ਹੈ ਹੁਣ ਉਹ ਜਿਹੜੇ ਮਹਨੇਂ ਦਾ ਪਾਠ ਤੇ ਭੋਮਕਾ ਦੇ ਰੂਪ ਦੇ ਚ ਉੱਪਰ ਜੇ ਸ਼ਬਦ ਹੈ ਆਪ ਸਰਵਨ ਕਰੋ ਤੁਖਾਰੀ ਚੰਮ ਲਾ ਪੈਲਾ 12 ਮਹਾ ੴ ਸਤਗੁਰ ਪ੍ਰਸਾਦਿ ਸੋ ਸੁਣ ਕਿਰਤ ਕਰਮਾਂ ਪੁਰਬ ਕਮਾਇਆ ਸਿਰੇ ਸਿਰ ਸੋਖਸਾ ਹਮਾਂ ਬੇਸੋ ਤੂੰ ਭਲਾ ਹਰ ਰਚਨਾ ਤੇਰੀ ਧਿਆਗਤ ਮੇਰੀ ਹਰ ਬਿਨ ਘੜੀ ਲਗੀਆ ਤੇ ਬਾਜ ਦਹੇਲੀ ਕੋਈ ਨ ਬੇਲੀ ਗੁਰਮੁਖ ਅੰਮ੍ਰਿਤ ਪੀਆ रचना राज रहे निरंकारी प्रबमन पंथ निहाले साधन तू चेत आत्म भला भवर भर बन फूले मजबार

ਕਿਉ ਜੀਵਾ ਮਰਮਾਏ ਲੋਕਿ ਕੇ ਚੇਤ ਸਹਜ ਸੁਖ ਪਾਵੇ ਜੇ ਹਰ ਵਰ ਘਰ ਧਨ ਪਾਏ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਤੁਖਾਰੀ ਰਾਗ ਦੇ ਅੰਦਰ ਉਚਾਰਨ ਕੀਤਾ ਇਹ 12 ਮਾ ਆਪ ਵੀ ਆਪਣੇ ਵਿਚਾਰ ਚੇਤਰ ਦੇ ਮਹੀਨੇ ਤੋਂ ਹੀ ਆਰੰਭ ਕਰਦੇ ਨੇ ਸਿੱਖ ਜਗਤ ਦੇ ਚੋਕੇ ਮੂਲ ਬਾਤ ਮਾਜ ਰਾਜਾ 12ਵਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਪਰਚਲਦਾ ਹੈ ਸੰਗਤ ਦੀ ਗਾਤ ਲਈ ਸਰੋਤਿਆਂ ਦੀ ਗਾਤ ਲਈ ਦਾਸ ਨਾਲ ਤੁਖਾਰੀ ਰਾਗ ਦੇ 12ਵਾਂ ਦਾ ਵੀ ਪਾਠ ਤੇ ਵਿਚਾਰ ਰੱਖਦੇ ਹੈ ਇਸ ਦੇ ਇਤਿਹਾਸਕ ਗੁਣਾਂੰਕ ਦੇਵ ਜੀ ਮਹਾਰਾਜ ਫੇਡ ਕਰਮਾਂ ਦੀ ਹੀ ਦੱਸਦੇ ਨੇ ग्रह निछत्रਾਂ ਦੀ ਨੇ ਕਿਦਰੇ ਇਹ ਬੁਲੇਖਾ ਪੈ ਜਾਏ ਕਿ ਵਾਕਈ ਗ੍ਰਹਿ ਨਿਛਤਰਾਂ ਦੀ گردش ਨਾਲ ਹੀ ਮਨੁੱਖੀ ਮੰਨ ਦਿੱਤੇ ਅਸਰੇ ਸੰਸਕ੍ਰਿਤੀ ਗੁਰੂ ਅਨੰਦਦੇਵ ਜੀ ਮਹਾਰਾਜ ਇਸ ਮੁਗਲ ਤੇ ਨੂੰ ਇੰਝ ਦੂਰ ਕਰਦੇ ਨੇ ਤੂੰ ਸੁਣ ਕਿਰਤ ਕਰਮਾਂ ਪੁਰਬ ਕਮਾਇਆ ਹੈ ਐ ਜੀ ਸੁਣ ਜੋ ਤੂੰ ਪੁਰਬ ਦੇ ਚ ਕਮਾਇਆ ਹੈ ਪਹਿਲੇ ਕਮਾਇਆ ਹੈ ਕੀਤੇ ਉਹ ਜਿਹੜੇ ਤੇਰੇ ਕਰਮ ਨੇ

کوئی ایسا کرم نہ ہوئے جس تو دکھ پیدا ہے تو یہ پھل ہی دستے پے نا بیج ٹھیک نہیں دویا سی. اگر سکھ دا پھل جھولی فل آن پہ ہے، تو گل سپشت ہو گئی بیج ٹھیک بوئے گئے کے من سر سر ہیں جو سرپت ہوں جیوانو جو سکھ, جیوان جو سکھ ہے پورب کیتی ہوئی کمائی دا کیتے ہوئے کرمان دا. ہر رچنا تیری کیا گت میری ہر بین گھڑی نہ جیوارماتما تیری اس مہان رچنا و میری کی گتی ہے بھاو میری کی حالت ہے ہر بین گھڑی نہ جیوان

رچنا سور چندر اور کسی من بھی دو جد بھی اپنے دکھا پرتی دوشی ٹھہران کا تیرے من خیال پیدا ہونے کرما نو ہی دوشی ٹھہرائی

فل پیدا ہو گئے کومل ہے کوملتا اور محک دی تین گری پورن پرواتما نے فلا دیتے سون نے کومل نے سی ਇਹ ਅdruk ਸੁਭਾਵਕ ਖਿੜਦੇ ਨੇ ਬਸੰਤ ਦੀ ਰੁੱਤ ਹੈ ਤੇ ਬਸੰਤ ਦੀ ਰੁੱਤ ਹੈ ਚੇਤਰ ਦਾ ਮਹੀਨਾ ਅਰਜੇਤ ਦੇ ਮਹੀਨੇ ਤੋਂ ਹੀ ਇਸ ਦੇਸ਼ ਵਿੱਚ ਸਾਲ ਆਰੰਭ ਹੁੰਦਾ ਹੈ ਗਿਣਤੀ ਚੇਤਰ ਤੋਂ ਹੀ ਆਰੰਭ ਹੁੰਦੀ ਸਾਹਿਬ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਹਿਰਦਾ ਜੋ ਇੱਕ ਮਹਾਨ ਸੰਤ ਕਵੀ ਦਾ ਹਿਰਦਾ ਹੈ ਆਪ ਇਸ ਨੂੰ ਇੱਥੇ ਲੈਂਦੇ ਨੇ چیت بسنت بلا بہاو بڑا سندر مہینہ چار کھانے گنجارا پا رہے اے بندے فلاں نو ویخ کے بورا بھی بولنے لگتے ہے تم بھی پربو د گیت بول تھی گنجارا پا تلاپ کر تیو نہیں الاپن لایا ڈال آیا

خوشیاں نے کوئلہ پی بولدیا نے بہرے پی بولد نو ویت نو سورت نہیں آئی تین چیتے نہیں آ رہا بھائی صاحب بھائی نند لالوی بھی باقی داس کا دا ذکر کردے باہوش باس کی ہنگا میں نو بہار آمد بہار آمدو یار آمدو قرار آمد اے بندے ہوش دے دی چاہ دیکھتے سی موسمیں بہار آئی ہے چیت دا مہینہ آیا ہے بسند بہار آئی ہے چاروں پاسے پھل کھڑے نے تو مرزایا ہے تو کھیڑے چاہ دیکھتے سی ہزاراں طرح دے نغمے لے کے کوئلہ آ گئی ہیں بلبلا آ گئی ہیں پہرے آ گئے نے خبر دے ہند با گلہا کہ شگو فند ہما عظیم وید آ کے بلبلے ہزار آمد دیکھتے سہی ہزارہ طرح دے نغمے لے کے بلبلہ آ گئی ہیں ہزارہ طرح دے گنجار پاندے ہوئے بھورے آ گئے نے تیرا من روپی بھورا اجے بھی چپ ہے تیرے من روپی

ਅਗਰ ਬਨਸਪਤੀ ਖਿੜੀ ਹੋਵੇ ਫੁੱਲ ਖਿੜੇ ਹੋਵਨ ਭੌਰੇ ਵੀ ਗੁੰਜਾਰਾ ਪਾਰੇ ਹੋਵਨ ਕੋਇਲਾ ਤੇ ਬੁਲਬੁਲਾ ਵੀ ਚਹਿਚਾ ਰਹੇ ਨਵਨ ਪਰ ਹਿਰਦੇ ਰੂਪੀ ਘਰ ਦੇਚ ਪਰਮਾਤਮਾ ਦੀ ਯਾਦ ਨਾ ਆਵੇ ਇਸ ਘਰ ਦੇਚ ਪਰਮਾਤਮਾ ਦੀ ਆਮਦ ਨਾ ਆਵੇ ਤਾਂ ਵਿਰਹਿ ਵਿਛੋੜੇ ਦੀ ਅਗਨ ਵਿੱਚ ਤਨ ਛਿਜਦਾ ਹੈ ਮਨ ਪੀੜਿਤ ਹੁੰਦਾ ਹੈ ਫਿਰ ਘਰ ਨਹੀਂ ਆਵੇ ਧਨ ਕਉ ਸੁਖ ਪਾਵੇ بہے برو تن چیجے کوکل امب سہاوی بولے کی بھائی امبا دی بول دی بہت مٹھے پی گیت الاپتی پر امب نیو روپی سری کس نو ویک کے الاپے پربو دی آمد کو چنتن نہیں پربو نہیں ਕੋ ਇਸ ਤੇਨਲ ਬੁੱਕ ਦਾ ਸਹਾਰ ਨਾ ਹੋ ਰਿਹਾ ਹੈ ਭਵਰ ਭਵੰਤਾ ਫੋਲੀ ਡਾਲੀ ਕਿਉ ਜੀਵਾ ਮਰਮਾਇ ਭੌੜਾ ਤੇ ਫੁੱਲਾਂ ਦੀ ਡਾਲੀ ਤੇ ਭਰਮਣ ਕਰ ਰਿਹਾ ਹੈ ਆਨੰਦ ਲੈ ਰਿਹਾ ਹੈ ਸੁਖ ਲੈ ਰਿਹਾ ਹੈ ਪਰ हे ਮਾ ਮੇਰਾ ਮਨ ਰੂਪ ਤੀ ਭੌੜਾ ਕਿਸ ਤਰ੍ਹਾਂ ਆਨੰਦ ਮਾਣੇ ਜਦ ਪ੍ਰਭੂ ਦਾ ਮੇਰਾ ਤੀ ਨਹੀਂ ਵਸੰਤ ਦੀ ਰੁੱਤ ਵੀ ਚੰਗੀ ਲੱਗਦੀ ਹੈ ਜਦ ਕੰਤ ਹੋਵੇ ਫੁੱਲਾਂ ਦਾ ਖੇੜਾ ਵੀ ਚੰਗਾ ਲੱਗਦਾ ਹੈ ਜਦ ਹਿਰਦੇ ਨੂੰ ਖੇੜਾ ਦੇਣ ਵਾਲਾ ਕੋਈ ਹੋਵੇ ਤਾਂ ਸਹਿਬ ਕਹਿੰਦੇ ਪ੍ਰਮਾਤਮਾ ਦੇ ਨਾਲ ਹੀ ਵਾਸਤਵਿਕ ਹਿਰਦੇ ਦੇ ਤੰਤੇ ਵਸੰਤ ਬਹਾਰ ਬਣ ਗਈ ਹੈ ਚੇਤਰ ਦੇ ਮਹੀਨੇ ਦਾ ਉਹਦੇ ਆਉਂਦਾ ਨਾਨਕ ਚੇਤ ਸਹਿਜ ਸੁਖ ਪਾਵੇ ਜੀ ਹਰ ਵਰ ਘਰ ਧਨ ਪਾਏ ਜੋ ਚੇਤਰ ਦੇ ਮਹੀਨੇ ਵਿੱਚ

تاکہ تیرے من دے چیت پیدا ہو جائے بسنت بار پیدا ہو جائے